ਆ ਜਿਹੜੇ ਮਾਤੜ ਪ੍ਰਚਾਰਕ ਕਰਦੇ ਆ, ਕਹਿੰਦੇ ਵੀ ਇਹ ਇਤਿਹਾਸ ਦੇ ਵਿੱਚ ਤਾਂ ਰਲਾ ਹੋ ਗਿਆ, ਵੀ ਜਿਵੇਂ ਕੋਈ ਉੱਥੇ ਸੁੱਖੇ ਦਾ ਪ੍ਰਸੰਗ ਆ ਜਾਂਦਾ ਜੀ ਇਤਿਹਾਸ ਦੇ ਵਿੱਚ, ਸੁੱਖੇ ਦਾ ਪ੍ਰਸੰਗ ਆ ਗਿਆ ਜਾਂ ਬੱਕਰੇ ਝਟਕਣ ਦਾ ਵੀ ਆ ਜਾਂਦਾ ਜੀ। ਉਹ ਕਹਿੰਦੇ ਸੁੱਖੇ ਦਾ ਤਾਂ ਕਿਸੇ ਰਲਾ ਕਰ ਦਿੱਤਾ ਹੋਣਾ, ਕਿਸੇ ਨੇ ਮਿਕਸ ਕਰਤੀ ਹੋਣੀ ਆ ਕਿਸੇ ਨੇ। ਪਰ ਦਸਮ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਸੁੱਖੇ ਦਾ ਬੜਾ ਪ੍ਰਸੰਗ ਆਉਂਦਾ। ਮਹਾਰਾਜ ਨੇ ਉੱਥੇ ਦੱਸਿਆ ਵੀ ਇਹ ਕਿਹੜਾ ਹੱਕਦਾਰ ਆ, ਕਿਹੜਾ ਨਹੀਂ ਹੱਕਦਾਰ ਹੈਗਾ ਛਕਣ ਵਾਲਾ। ਉਹ ਇਹ ਤਾਂ ਗੱਲ ਦੱਸਦੇ ਨਹੀਂ ਪ੍ਰਚਾਰਕ, ਬਸ ਉਹ ਕਹਿੰਦੇ ਇਹ ਗੱਲ ਹੀ ਰਿਜੈਕਟ ਹੀ ਆ ਇਹ। ਫਿਰ ਜਿਹੜਾ ਰਿਜੈਕਟ ਕਰੇ ਨਾ ਸਾਧ ਸੰਗਤ ਜੀ, ਉਹਦੀ ਤਾਂ ਗੱਲ ਹੀ ਨਹੀਂ ਮੰਨਣੀ, ਉਹ ਤਾਂ ਆਪਾਂ ਹੀ ਪਹਿਲਾਂ ਹੀ ਰਿਜੈਕਟ ਕਰ ਦੇਣਾ, ਕਿਉਂਕਿ ਮਹਾਰਾਜ ਆਪਣੀ ਬਾਣੀ 'ਚ ਦੱਸਦੇ ਆ ਪਹਿਲਾਂ ਵੀ ਆਪਣਾ, ਕਹਿੰਦੇ ਕਹਾ ਬੁੱਧ ਪ੍ਰਭ ਤੁੱਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਇਹ ਗੱਲ ਨਹੀਂ ਕੋਈ ਪ੍ਰਚਾਰਕ ਕਹਿੰਦਾ ਵੀ ਮੇਰੀ ਬੁੱਧੀ ਕਿੱਥੇ ਆ, ਉਹ ਤਾਂ ਕਹਿੰਦਾ ਮੈਂ ਜੋ ਦੱਸ ਰਿਹਾ ਭਾਈ ਉਹੀ ਸੱਚ ਆ, ਮੈਂ ਫਲਾਣੇ ਗ੍ਰੰਥਾਂ 'ਚੋਂ ਪੜ੍ਹਿਆ, ਮੈਂ ਉੱਥੋਂ ਰਿਸਰਚ ਕਰੀ ਆ। ਉਹ ਆਪਣੀ ਸਿਆਣਪ ਹੀ ਵਰਤੀ ਜਾਂਦਾ, ਉਹਨੂੰ ਇਹ ਨਹੀਂ ਪਤਾ ਬਾਣੀ ਦੇ ਵਿੱਚ ਸਾਡੇ ਪਿਤਾ ਕੀ ਕਹਿ ਰਹੇ ਆ। ਉਹ ਬਾਣੀ ਦੇ ਵਿੱਚ ਸਾਧ ਸੰਗਤ ਜੀ ਦਸਮ ਪਾਤਸ਼ਾਹ ਨੇ ਹੱਕਦਾਰ ਦੱਸਿਆ ਵੀ ਕਿਹੜਾ ਛਕਣ ਦਾ ਹੱਕਦਾਰ ਆ, ਸੁੱਖਾ। ਕਹਿੰਦੇ ਭਾਂਗ ਖਾਏ ਭੱਟ ਭਿੜੈ, ਗੱਜਣ ਕੇ ਦਾਂਤ ਉਖਾਰੈ। ਕਹਿੰਦੇ ਭੰਗ ਛਕ ਕੇ ਨਾ ਸੂਰਮਾ ਜਿਹੜਾ ਉਹ ਫਿਰ ਭਿੜਦਾ ਆ ਜੰਗ ਦੇ ਵਿੱਚ। ਫਿਰ ਕਹਿੰਦੇ ਹਾਥੀ ਦੇ ਦੰਦ ਵੀ ਉਖਾੜ ਸਕਦਾ ਉਹ। ਇਹ ਨਹੀਂ ਵੀ ਇਕੱਲਾ ਸੁੱਖੇ ਦੇ ਨਾਲ ਹੀ ਹੁੰਦੀ ਆ, ਵੀ ਨਾਲ ਬਾਣੀਆਂ ਵੀ ਤਾਂ ਪੜ੍ਹ ਹੀ ਰਹੇ ਆ ਸਿੰਘ। ਸੁੱਖਾ ਕਿਹੜਾ ਐਂ ਹੀ ਲਾ ਲੈਂਦੇ ਆ ਜੀ, ਕਿੰਨੀਆਂ ਬਾਣੀਆਂ ਅਗਲੇ ਪੜ੍ਹਦੇ ਆ ਵਿੱਚ, ਬੇਅੰਤ ਬਾਣੀਆਂ ਦੇ ਜਾਪ ਹੁੰਦੇ ਪਹਿਲਾਂ। ਭਾਂਗ ਖਾਏ ਭੱਟ ਭਿੜੈ, ਗੱਜਣ ਕੇ ਦਾਂਤ ਉਖਾਰੈ, ਹਾਥੀ ਦੇ ਦੰਦ ਵੀ ਉਖਾੜ ਕੇ ਦਿਖਾਏ ਵੀ। ਫਿਰ ਭਾਈ ਬਚਿੱਤਰ ਸਿੰਘ ਜੀ ਤੋਂ ਮਾਰੀ ਨਹੀਂ ਨਾਗਣੀ।